ਕਿਸ ਤਰੀਕੇ ਨਾਲ ਤੁਸੀਂ ਗਲਤ ਸੰਗਤ ਦੇ ਵਿੱਚ ਜਾ ਕੇ, ਨਸ਼ਿਆਂ ਵੱਲ ਜਾ ਕੇ ਅੱਜ ਬਹੁਤ ਜ਼ਿਆਦਾ ਗੁਰਸਿੱਖੀ ਨਾਲ ਜੁੜੇ ਹੋਏ ਹੋ?
ਮੈਂ ਡਰਿੰਕ ਕਰਦਾ ਸੀ, ਮਤਲਬ ਕਰਦਾ ਰੂਟੀਨ ਦੇ ਵਿੱਚ ਸੀਗਾ, ਪੈੱਗ ਦੋ ਹੀ ਪੀਂਦਾ ਸੀ ਮੈਂ, ਲੈਂਦਾ ਮੈਂ ਜ਼ਰੂਰ ਸੀਗਾ।
ਹੂੰ। ਹਾਂ, ਪਰ ਲਾਂਦੇ ਜ਼ਰੂਰ। ਹੂੰ।
ਉਹ ਹੁਣ ਕੀ ਹੁੰਦਾ, ਤੁਸੀਂ ਜ਼ਹਿਰ ਨੂੰ ਖਾਣੇ 'ਚ ਲੈ ਰਹੇ ਹੋ, ਇਹ ਜ਼ਹਿਰ ਡਾਇਰੈਕਟ ਲੈ ਰਹੇ ਹੋ, ਜ਼ਹਿਰ ਤਾਂ ਜ਼ਹਿਰ ਹੀ ਹੈ ਜੀ।
ਬਿਲਕੁਲ।
ਸੰਗਤ ਉੱਦਾਂ ਦੀ ਸੀਗੀ, ਦੋਸਤ ਉੱਦਾਂ ਦੇ ਸੀਗੇ ਬਈ ਜਿਹਦੇ ਵਿੱਚ ਤੁਸੀਂ ਕਹਿੰਦੇ ਨਾ ਕਈ ਵਾਰੀ ਆਪਣੇ ਆਪ ਨੂੰ ਪ੍ਰੂਵ ਕਰਨ ਲਈ ਮਹਿਫਲਾਂ ਨੂੰ ਟਾਈਮ ਦੇਣਾ ਪੈਂਦਾ, ਮਾੜੀ ਸੰਗਤ ਅਪਣਾਉਣੀ ਪੈਂਦੀ ਆ।
ਹੂੰ। ਹੂੰ। ਹੂੰ।
ਮਾੜੇ ਦੋਸਤ ਵੀ ਨਹੀਂ ਹੁੰਦੇ ਜੀ, ਮਾੜੀ ਸੰਗਤ ਹੁੰਦੀ ਆ।
ਹੂੰ।
ਕਿਉਂਕਿ ਮੈਂ ਜਿਨ੍ਹਾਂ ਨਾਲ ਉੱਠਦਾ ਬੈਠਦਾ ਉਹ ਬਹੁਤ ਵਧੀਆ ਬੰਦੇ ਆ।
ਹੂੰ।
ਮੈਂ ਹੁਣ ਜੇ ਕਹਿ ਮੈਂ ਸਾਰੇ ਹੀ ਗਲਤ ਆ, ਫਿਰ ਤਾਂ ਵਿੱਚ ਮੇਰੇ ਦੋਸਤ ਵੀ ਆ ਗਏ।
ਹੂੰ।
ਦੋਸਤ ਨਹੀਂ ਮਾੜੇ ਹੁੰਦੇ, ਕਈ ਵਾਰੀ ਮਹਿਫਿਲ ਹੀ ਉੱਦਾਂ ਦੀ ਹੁੰਦੀ ਆ ਵੀ ਹਾਂ ਵੀ ਬੰਦਾ ਕਹਿੰਦਾ ਠੀਕ ਹੈ ਜੀ, ਬਾਅਦ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜੀ ਕਿੱਦਾਂ ਦਾ ਹਾਲ ਹੁੰਦੇ ਆ।
ਹੂੰ। ਹੂੰ।
ਕਿਉਂਕਿ ਮਿਡਲ ਕਲਾਸ ਫੈਮਿਲੀ ਦਾ ਸ਼ੌਂਕ ਨਹੀਂ ਪੁਗਾਏ ਜਾ ਸਕਦੇ, ਕਿਉਂਕਿ ਤੁਸੀਂ ਪੈਸੇ ਹੈਗੇ ਆ, ਤੁਸੀਂ ਡਰਿੰਕ ਵੀ ਵਧੀਆ ਕਰ ਲਓਗੇ, ਤੁਸੀਂ ਖਾ ਪੀ ਵੀ ਵਧੀਆ ਲਓਗੇ,
ਬਿਲਕੁਲ। ਬਿਲਕੁਲ।
ਔਰ ਤੁਸੀਂ ਬਿਮਾਰ ਹੋ ਗਏ ਤਾਂ ਇਲਾਜ ਵੀ ਵਧੀਆ ਕਰਾ ਲਓਗੇ।
ਜੀ।
ਬੰਦਾ ਪੀ ਲੈਂਦਾ ਸ਼ੌਂਕੇ ਤੌਰ 'ਤੇ, ਬੰਦੇ ਕੋਲ ਬਾਅਦ 'ਚ ਪੈਸੇ ਹੀ ਨਹੀਂ ਹੁੰਦੇ ਇਲਾਜ ਕਰਾਉਣ ਨੂੰ।
ਹੂੰ। ਤੁਹਾਨੂੰ ਜਦੋਂ ਤੁਸੀਂ ਡਰਿੰਕ ਕੀਤੀ ਹੈ, ਜਿਵੇਂ ਤੁਸੀਂ ਕਿਹਾ ਰੂਟੀਨ ਦੇ ਵਿੱਚ ਕਰਦਾ ਸੀ ਮੈਂ, ਭਾਵੇਂ ਦੋ ਹੀ ਪੈੱਗ ਲਾਉਂਦਾ ਸੀ ਪਰ ਲਾਉਂਦਾ ਸੀਗਾ, ਫਿਰ ਕਿਸ ਤਰੀਕੇ ਦੀ ਸਮੱਸਿਆ ਜਿਹੜੀ ਹੈ ਤੁਹਾਨੂੰ ਹੋਈ ਹੈ, ਕਿਸ ਤਰੀਕੇ ਦੀ ਬਿਮਾਰੀ ਜਿਹੜੀ ਹੈ ਤੁਹਾਨੂੰ ਲੱਗੀ ਹੈ, ਕਿਸ ਤਰੀਕੇ ਨਾਲ ਤੁਸੀਂ ਬਾਹਰ ਨਿਕਲੇ, ਦੱਸੋਗੇ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਜੀ।
ਹੂੰ।
ਮੈਂ ਤੁਹਾਡੇ ਕੈਮਰੇ ਦੇ ਮਾਧਿਅਮ ਰਾਹੀਂ ਇਹ ਵੀ ਜ਼ਰੂਰ ਦੱਸਣਾ ਚਾਹੂੰਗਾ, ਮੇਰੇ ਜਿਹੜੇ ਨਾਲ ਉੱਠਦੇ ਬੈਠਦੇ ਦੋਸਤ ਸੀਗੇ, ਜਿਹੜੇ ਸੱਜਣ ਮਿੱਤਰ ਸੀਗੇ, ਉਹ ਮੈਨੂੰ ਕਹਿੰਦੇ ਹੁੰਦੇ ਸੀ, ਕਹਿੰਦੇ ਯਾਰ ਤੇਰਾ ਚਿਹਰਾ ਸ਼ਰਿੰਕ ਹੋ ਗਿਆ, ਬਈ ਤੇਰੇ ਚਿਹਰੇ 'ਤੇ ਜਿੰਨਾ ਗਲੋ ਆ, ਗਲੋ ਨਹੀਂ ਰਿਹਾ।
ਹੂੰ। ਹੂੰ।
ਮੈਂ ਦੇਖਣਾ ਸ਼ੀਸ਼ੇ ਦੇ ਵਿੱਚ ਖੜ੍ਹ ਕੇ, ਅੱਛਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਮੈਨੂੰ ਜਦੋਂ ਉਹਨੇ ਦੇਖਣਾ ਮੈਨੂੰ ਵਾਕਈ ਲੱਗਣਾ ਵੀ ਯਾਰ ਬਾਥਰੂਮ ਵੀ ਯੈਲੋ ਆ ਰਿਹਾ, ਸ਼ਕਲ ਵੀ ਯੈਲੋ, ਬਈ ਪੀਲਾਪਨ ਦਿਖਾ ਰਿਹਾ।
ਹੂੰ। ਹੂੰ।
ਕਰਦੇ ਕਰਾਉਂਦੇ ਜੀ ਮੇਰੇ ਦੋਸਤ ਆ ਦੀਪ ਹੋਸਪਿਟਲ ਡਾਕਟਰ ਮਦਨ ਜੀ, ਉਹਨਾਂ ਦੀ ਲੈਬ ਸੀਗੀ ਉੱਥੇ।
ਜੀ। ਹੂੰ।
ਮੈਂ ਉਹਨਾਂ ਨੂੰ ਗਿਆ, ਮੈਂ ਕਿਹਾ ਮਦਨ ਭਾਜੀ ਮੈਨੂੰ ਨਾ ਦਿੱਕਤ ਲੱਗ ਰਹੀ ਆ ਬਈ ਵੀਕਨੈਸ ਵੀ ਲੱਗ ਰਹੀ ਆ ਔਰ ਸਰੀਰ ਵੀ ਟੁੱਟਿਆ ਟੁੱਟਿਆ ਜਿਹਾ ਲੱਗ ਰਿਹਾ। ਕਰਦੇ ਕਰਾਉਂਦੇ ਜੀ ਉਹਨਾਂ ਨੇ ਜੀ ਇੱਥੋਂ ਦੀ ਬਲੱਡ ਕੱਢਣਾ ਮੇਰੇ,
ਹੂੰ।
ਐਲ ਐਫ ਟੀ ਬੋਲਦੇ ਜੀ ਉਹਨੂੰ, ਲੀਵਰ ਫੰਕਸ਼ਨ ਦੇ ਟੈਸਟ ਹੁੰਦੇ ਆ ਉਹ।
ਹੂੰ।
ਉਹ ਟੈਸਟ ਕਰਨਾ ਜੀ, ਮੈਨੂੰ ਉਹਨਾਂ ਨੇ ਕਹਿਣਾ ਯਾਰ ਥੋੜ੍ਹਾ ਜਿਹਾ ਵਧਿਆ ਹੋਇਆ, ਥੋੜ੍ਹਾ ਜਿਹਾ ਉਹ ਵਧਿਆ ਬਈ ਥੋੜ੍ਹਾ ਪਰਹੇਜ਼ ਕਰ, ਸੈੱਟ ਹੋ ਜਾਏਗਾ ਤੂੰ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ। ਉਹ ਮੈਡਮ ਤੁਸੀਂ ਯਕੀਨ ਮੰਨਿਓ, ਮੈਨੂੰ ਨਾ ਆਪ ਹੀ ਲੱਗਣ ਲੱਗਾ। ਮੈਂ ਕਿਹਾ ਡਾਕਟਰ ਸਾਹਿਬ ਚੈੱਕ ਕਰ ਲਓ ਕਿਤੇ ਕਾਲਾ ਪੀਲੀਆ ਤਾਂ ਨਹੀਂ ਹੋ ਗਿਆ।
ਹਾਂ।
ਬੰਦਾ ਡਰ, ਮੈਂ ਤਾਂ ਮਜ਼ਾਕ ਨਾਲ ਗਿਆ।
ਹੂੰ।
ਇੱਕ ਟੈਸਟ ਆਉਂਦਾ ਜੀ, ਜਿੱਦਾਂ ਮ ਆਪਾਂ ਲੇਡੀਜ਼ ਪ੍ਰੈਗਨੈਂਟ ਹੁੰਦੀਆਂ ਅਤੇ ਉਹ ਟੈਸਟ ਕਰਦੀਆਂ ਨਾ, ਪ੍ਰੈਗਨੈਂਟ ਕੀ ਬੋਲਦੇ ਉਹਨੂੰ, ਉਹ ਟੈਸਟ ਹੁੰਦਾ।
ਹੂੰ।
ਉਹ ਇੱਕ ਜਿਹੜਾ ਹੈਪੇਟਾਈਟਸ ਸੀ ਦਾ ਜਿਹੜਾ ਟੈਸਟ ਹੈ, ਉਹ ਵੀ ਇੱਕ ਚਿੱਪ ਵਾਲਾ ਆਉਂਦਾ।
ਹੂੰ।
ਉਹਨਾਂ ਨੇ ਮੇਰਾ ਬਲੱਡ ਕੱਢਿਆ ਜੀ, ਉਹਨਾਂ ਨੇ ਚਿੱਪ ਪਾਈ। ਉਹਨਾਂ ਦੀ ਲੈਬ ਦੇ ਵਿੱਚ ਉਸ ਟਾਈਮ ਮੇਰੇ ਨਾਲ ਸੋਲਾਂ ਤੋਂ ਸਤਾਰਾਂ ਡਾਕਟਰ ਸੀਗੇ, ਯਾਨੀ ਜਿਹੜੇ ਉਹਨਾਂ ਦੇ ਕੰਮ ਕਰ ਰਹੇ ਸੀ।
ਹੂੰ।
ਉਹ ਜਦੋਂ ਉਹਨਾਂ ਨੇ ਟੈਸਟ ਕਰਿਆ, ਮੇਰੇ ਵੱਲ ਇੱਦਾਂ ਦੇਖ ਰਹੇ ਸੀ ਔਰ ਮੈਨੂੰ ਇੱਦਾਂ ਲੱਗਿਆ ਯਾਰ ਮੈਨੂੰ ਪਤਾ ਨਹੀਂ ਬਹੁਤ ਵੱਡੀ ਬਿਮਾਰੀ ਆ।
ਹੂੰ।
ਮੈਨੂੰ ਪਤਾ ਨਹੀਂ ਸੀ ਵੀ ਬਿਮਾਰੀ ਐਡੀ ਵੱਡੀ ਹੁੰਦੀ ਹੈ, ਕੈਂਸਰ ਤੋਂ ਵੀ ਵੱਡੀ ਬਿਮਾਰੀ ਆ। ਮੈਂ ਕਰਦੇ ਕਰਾਉਂਦੇ ਜੀ ਮੈਂ ਸਹਿਮ ਗਿਆ ਜੀ।
ਹੂੰ।
ਤੁਸੀਂ ਯਕੀਨ ਮੰਨਿਓ ਵੀ ਮੈਂ ਪੰਦਰਾਂ ਦਿਨਾਂ 'ਚ ਉਹਨਾਂ ਨਹੀਂ ਪਰੇਸ਼ਾਨ ਹੋਏ ਜਿੰਨਾ ਮੈਂ ਪੰਦਰਾਂ ਮਿੰਟ ਦੇ ਵਿੱਚ ਇੱਕੋ ਦਮ ਮੇਰੇ ਫਿਊਜ਼ ਉੱਡ ਗਏ।
ਹੂੰ।
ਮੈਂ ਕਿਹਾ ਯਾਰ ਬਈ ਸਿਮਰਨ ਯਾਰ ਇਹ ਤਾਂ ਕੰਮ ਗਲਤ, ਆਪਣੇ ਮਨ ਦੇ ਵਿੱਚ ਹੀ ਬੋਲ ਰਿਹਾ ਆਪਣੇ ਆਪ ਨਾਲ। ਮੈਂ ਕਿਹਾ ਯਾਰ ਬੜਾ ਵੱਡਾ ਕਾਂਡ ਹੋ ਗਿਆ ਤਾਂ।
ਹੂੰ।
ਕਰਦੇ ਕਰਾਂਦੇ ਜੀ ਨੇਹਾ ਜੀ ਬਸ ਤੁਹਾਡੇ ਵਰਗੇ ਭੈਣਾਂ ਭਰਾਵਾਂ ਦੇ ਸਦਕੇ ਕਿਸੇ ਨੇ ਬਾਂਹ ਫੜੀ, ਕਹਿੰਦੇ ਯਾਰ ਤੂੰ ਤਾਂ ਬੈਠਾ ਹੀ ਮਾਲਕ ਦੀ ਗੋਦ ਦੇ ਵਿੱਚ ਆ, ਬਾਬਾ ਦੀਪ ਸਿੰਘ ਦੀ ਗੋ- ਬਾਬਾ ਜੀ ਜੋ ਚਾਹਣ ਉਹ ਹੋ ਜਾਂਦਾ।
ਹੂੰ। ਬਿਲਕੁਲ।
ਕੰਨੋਂ ਫੜ ਕੇ ਲੈ ਕੇ ਆਏ ਵਾਪਸ।
ਕਿਆ ਬਾਤ ਹੈ! ਦੱਸੋਗੇ ਕਿ ਜਦੋਂ ਲੈਬ ਦੇ ਵਿੱਚ ਟੈਸਟ ਹੋਏ, ਕੀ ਬਿਮਾਰੀ ਨਿਕਲੀ ਸੀ?
ਉਹ ਉਹਨਾਂ ਨੇ ਦੱਸਿਆ ਜੀ, ਕਹਿੰਦੇ ਹੈਪੇਟਾਈਟਸ ਸੀ ਆ ਗਿਆ। ਹੁਣ ਮੈਨੂੰ ਡਾਕਟਰੀ ਲਾਈਨ ਆਪਾਂ ਨੂੰ ਨਹੀਂ ਪਤਾ ਹੈ ਨਾ, ਆਪਾਂ ਸਕੂਲ ਵੀ ਉਨੇ ਕੀ ਗਏ ਹੁੰਦੇ ਆ ਬਈ ਆਪਾਂ ਨੂੰ ਸਮਝ ਘੱਟ ਆਉਂਦੀ ਆ।
ਹਾਂ। ਹਾਂ। ਹੂੰ। ਹੂੰ।
ਕਰਦੇ ਕਰਾਂਦੇ ਜੀ
ਹੂੰ।
ਮੈਂ ਡਰ ਗਿਆ ਜੀ। ਤੁਹਾਨੂੰ ਮੈਂ ਮੇਰੇ ਕੋਲ ਹੁਣ ਗੱਲ ਵੀ ਨਹੀਂ ਹੋ ਰਹੀ, ਮੈਂ ਡਰ ਗਿਆ, ਇਮਾਨਦਾਰੀ ਨਾਲ ਬੋਲ ਰਿਹਾ।
ਹੂੰ। ਹੂੰ। ਹੂੰ।
ਜਿਵੇਂ ਉਹਨਾਂ ਨੇ ਮੇਰੇ ਵੱਲ ਵੇਖਿਆ, ਜਿਵੇਂ ਇੱਕ ਚੋਰ ਪੁਲਿਸ ਪਕੜ ਲੈਂਦੀ, ਪੁਲਿਸ ਚੋਰ ਨੂੰ ਪਕੜ ਲੈਂਦੀ ਆ, ਮੈਂ ਇੱਦਾਂ ਡਰ ਗਿਆ।
ਹੂੰ।
ਮੈਂ ਕਿਹਾ ਯਾਰ ਬੜਾ ਵੱਡਾ ਕਾਂਡ ਹੋ ਗਿਆ ਲੱਗਦਾ ਬਈ, ਮੇਰੇ ਤਾਂ ਬੱਚੇ ਵੀ ਛੋਟੇ ਛੋਟੇ ਆ।
ਹੂੰ। ਹੂੰ। ਹੂੰ।
ਆਹ ਮੇਰੇ ਤਿੰਨੋਂ ਬੇਟੇ ਆ ਜੀ, ਇਹ ਦੋ ਸਾਲ ਦੇ ਸੀ ਉਦੋਂ, ਆਹ ਛੋਟੇ ਵਾਲੇ ਦੋ ਸਾਲ ਦੇ ਸੀ।
ਜੀ। ਹੂੰ।
ਇਹਨਾਂ ਨੇ ਜਾਂਦੇ ਹੀ ਮੈਨੂੰ ਗਲਵੱਕੜੀ ਪਾਉਣੀ, ਮੈਨੂੰ ਇੱਥੇ ਪਾਰੀਆਂ ਕਰਨੀਆਂ, ਪਾਪਾ ਆ ਗਏ।
ਹੂੰ।
ਔਰ ਮੈਨੂੰ ਵੀ ਮੈਨੂੰ ਕਹਿੰਦੇ ਤੂੰ ਆਪਣੇ ਬੱਚਿਆਂ ਨੂੰ ਨਹੀਂ ਚੱਕਣਾ। ਉਹ ਮੈਂ ਕਿਹਾ ਯਾਰ ਤੂੰ ਆਪਣੇ ਖਾਣੇ ਵਾਲੇ ਬਰਤਨ ਵੱਖਰੇ ਰੱਖਣੇ ਆ।
ਹਾਂ। ਹੂੰ।
ਉਹ ਮੈਂ ਕਿਹਾ ਯਾਰ ਪਤਾ ਤਾਂ ਲੱਗੇ ਹੋਇਆ ਕੀ ਆ, ਮੈਂ ਤਾਂ ਚੰਗਾ ਭਲਾ।
ਹੂੰ।
ਫਿਰ ਜੀ ਜਿਵੇਂ ਮੈਂ ਦੱਸਿਆ ਤੁਹਾਨੂੰ, ਡਾਕਟਰ ਮਦਨ ਜੀ ਮੇਰੇ ਬਹੁਤ ਅੱਛੇ ਦੋਸਤ ਆ, ਮੇਰੇ ਭਰਾ ਵੱਡੇ।
ਹੂੰ।
ਉਹਨਾਂ ਨੇ ਕਰਦੇ ਕਰਾਂਦੇ ਜੀ ਮੈਨੂੰ ਡਾਕਟਰ ਹਰਮੀਤ ਸਲੂਜਾ ਜੀ ਨਾਲ ਮਿਲਾਇਆ।
ਹੂੰ।
ਉਹਨਾਂ ਨੇ ਜੀ ਬੜੇ ਵਧੀਆ ਢੰਗ ਨਾਲ ਮੇਰਾ ਇਲਾਜ ਕੀਤਾ।
ਹੂੰ।
ਔਰ ਮੈਂ ਕਹਿੰਦਾ ਜੀ ਉਹ ਮਰੀਜ਼ ਨੂੰ ਡਾਕਟਰ ਬਣ ਕੇ ਤਾਂ ਮਿਲਦਾ ਹੀ ਨਹੀਂ।
ਹੂੰ।
ਇਸ ਬਿਮਾਰੀ ਦੇ ਨਾਲ ਉਹ ਕਹਿੰਦੇ ਛੂਤ ਦੀ ਬਿਮਾਰੀ ਹੁੰਦੀ ਹੈ ਇਹ, ਜਿੱਦਾਂ ਸਾਹ ਦੀ ਬਿਮਾਰੀ ਹੈ, ਜਿੱਦਾਂ ਆਪਾਂ ਛੋਟੇ ਹੁੰਦੇ ਸੁਣਦੇ ਹੁੰਦੇ ਸੀ।
ਹੂੰ। ਹੂੰ।
ਤੁਸੀਂ ਯਕੀਨ ਮੰਨਿਓ ਡਾਕਟਰ ਹਰਮੀਤ ਸਲੂਜਾ ਜੀ ਨੇ ਮੇਰੇ ਨਾਲ ਹੱਥ ਮਿਲਾਇਆ।
ਹੂੰ।
ਮੈਂ ਮੇਰੀ ਵਾਈਫ ਦੂਸਰੇ ਟੇਬਲ 'ਤੇ, ਅਸੀਂ ਇੰਨੇ ਫਾਸਲੇ ਨਾਲ ਖੜ੍ਹੇ ਸੀ ਜਿਵੇਂ ਕਰੋਨਾ ਕਾਲ ਦੇ ਵਿੱਚ ਉਹਨਾਂ ਨੇ ਵਿੱਚ ਉਹ ਲਗਾ ਲਏ ਹੈ ਨਾ, ਸ਼ੀਟ ਲਗਾ ਰਹੀ ਸੀਗੀ ਬਈ ਆਮ ਕਿਸੇ ਦਾ ਬਈ ਕੋਈ ਵੀ ਕੀਟਾਣੂ ਆਵੇ ਨਾ।
ਹੂੰ, ਡਿਸਟੈਂਸ। ਹੂੰ ਹੂੰ।
ਮੇਰੀ ਵਾਈਫ ਬੜੇ ਹੈਰਾਨ, ਮੈਨੂੰ ਕਹਿੰਦੇ ਯਾਰ ਡਾਕਟਰ ਤੁਹਾਡੇ ਨਾਲ ਹੱਥ ਮਿਲਾ ਰਹੇ ਆ, ਔਰ ਇਹ ਤਾਂ ਕਹਿੰਦੇ ਵੀ ਡਾਕਟਰ ਸਾਹਿਬ ਨੇ ਤੂੰ ਮੇਰਾ ਪਹਿਲਾ ਪੇਸ਼ੈਂਟ ਆ ਜਿਹਦੇ ਉੱਤੇ ਮਾਲਕ ਦੀ ਇੰਨੀ ਮਿਹਰ ਹੋਈ ਆ ਵੀ ਤੇਰੇ ਸਮਿਟ ਹੀ ਜਿਹੜੇ ਕੀਟਾਣੂ ਉਹ ਬਿਲਕੁਲ ਕਲੀਅਰ ਹੋ ਗਏ, ਚੇਂਜ ਹੋ ਗਏ ਸਾਰਾ ਕੁਝ।
ਹੂੰ। ਹੂੰ, ਕਿਆ ਬਾਤ ਹੈ!
ਮੈਂ ਕਹਿੰਦਾ ਕਿਰਪਾ ਹੈ ਜੀ, ਸ਼ਕਤੀ ਹੈ, ਜੇ ਪਾਪ ਹੈ ਤਾਂ ਪੁੰਨ ਵੀ ਹੈ ਜੀ।
ਹਾਂ, ਬਿਲਕੁਲ।